babushahi ਦੇਖ ਰਹੇ ਹੋ ਤੁਸੀਂ। ਇਸ ਵੇਲੇ ਅਸੀਂ Shambhu Border ਤੇ ਮੌਜੂਦ ਹਾਂ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਵੱਲੋਂ ਕੱਲ੍ਹ ਦਾ ਯਾਨੀ ਕਿ ਤੇਰਾਂ ਫਰਵਰੀ ਦਾ ਵੱਡਾ ਐਲਾਨ ਕੀਤਾ ਗਿਆ, ਦਿੱਲੀ ਚਲੋ ਦੀ ਜਿਹੜੀ ਕਾਲ ਆ ਉਹ ਦਿੱਤੀ ਗਈ ਹੈ, ਜਿਸ 'ਚ ਖਾਸ ਤੌਰ ਤੇ ਜਿਹੜੀ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਵਿੰਗ ਹੈ ਤੇ ਹੋਰ ਜਥੇਬੰਦੀਆਂ ਨੇ ਜਿਹੜੀਆਂ ਉਹ ਸ਼ਾਮਿਲ ਨੇ, ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਦਿੱਲੀ ਜਾਣ ਦਾ ਪ੍ਰੋਗਰਾਮ ਉਲੀਕ ਕੇ ਬੈਠੇ ਨੇ। ਤੇ Shambhu Border ਜਿਹੜਾ ਕਿ ਲਗਾਤਾਰ ਚਰਚਾ ਦੇ ਵਿੱਚ ਆਇਆ ਵੀਹ ਸੌ ਵੀਹ ਤੋਂ ਬਾਅਦ ਫੇਰ, ਕਿਉਂਕਿ ਉਦੋਂ ਇਸ ਤੋਂ ਪਹਿਲਾਂ ਜਦੋਂ ਵੱਡਾ ਕਿਸਾਨ ਅੰਦੋਲਨ ਹੋਇਆ ਸੀ ਉਦੋਂ ਵੀ Shambhu Border ਤੇ ਵੱਡਾ ਇਕੱਠ ਹੋਇਆ ਸੀ, ਇੱਥੋਂ ਹੀ ਬੈਰੀਕੇਡ ਤੋੜ ਕੇ ਕਿਸਾਨ ਜਿਹੜੇ ਅੱਗੇ ਦਿੱਲੀ ਨੂੰ ਗਏ ਸੀਗੇ। ਤੇ ਇਸ ਵਾਰ ਫੇਰ ਕਿਸਾਨਾਂ ਨੂੰ ਰੋਕਣ ਦੇ ਲਈ ਕੋਈ ਕਸਰ ਨਹੀਂ ਛੱਡੀ ਜਾ ਰਹੀ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ, ਖਾਸ ਤੌਰ ਤੇ ਹਰਿਆਣਾ ਸਰਕਾਰ ਵੱਲੋਂ। ਤੁਹਾਨੂੰ ਅਸੀਂ ਦਿਖਾਵਾਂਗੇ ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਕਿੰਨੀ ਜ਼ਬਰਦਸਤ ਸਿਕਿਉਰਿਟੀ ਲਾਈ ਗਈ ਹੈ ਤਾਂ ਜੋ ਕਿਸਾਨ ਜਿਹੜੇ ਵੱਡੀ ਗਿਣਤੀ 'ਚ ਆ ਰਹੇ ਨੇ ਆਪਣੇ ਟਰੈਕਟਰ ਟਰਾਲੀਆਂ ਤੇ, ਉਹ ਕਿਸੇ ਵੀ ਤਰੀਕੇ ਦੇ ਨਾਲ ਇੱਥੋਂ ਕ੍ਰਾਸ ਕਰਕੇ ਦਿੱਲੀ ਵੱਲ ਨੂੰ ਨਾ ਜਾ ਸਕਣ। ਕਿਸ ਤਰ੍ਹਾਂ ਦੇ ਪ੍ਰਬੰਧ ਨੇ ਉਹਨਾਂ ਬਾਰੇ ਵੀ ਚਰਚਾ ਕਰਾਂਗੇ ਤੇ ਕੀ ਕੁਛ ਅੱਗੇ ਹੋ ਸਕਦਾ ਇਸ ਬਾਰੇ ਵੀ ਗੱਲਬਾਤ ਕਰਾਂਗੇ। ਸਾਡੀ ਟੀਮ Shambhu Border ਤੇ ਮੌਜੂਦ ਹੈ babushahi ਦੀ। ਮੇਰੇ ਨਾਲ ਮੇਰੇ ਸਹਿਯੋਗੀ ਬਿਕਰਮਜੀਤ ਸਿੰਘ ਨੇ, ਜਿਹੜੇ ਪਟਿਆਲਾ ਤੋਂ ਸਾਡੇ ਰਿਪੋਰਟਰ ਨੇ, ਤੇ ਉਹ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਨੇ। ਉਹਨਾਂ ਤੋਂ ਵੀ ਕੀ ਸਿਚੁਏਸ਼ਨ ਹੈ ਰਸਤਿਆਂ ਦੇ ਵਿੱਚ ਉਹ ਵੀ ਜਾਣਾਂਗੇ। ਬਿਕਰਮ ਜੀ, ਕਿਵੇਂ ਦੇਖਦੇ ਹੋ ਵੀਹ ਸੌ ਵੀਹ 'ਚ ਇਸ ਤਰ੍ਹਾਂ ਦਾ ਮਾਹੌਲ ਸੀ ਤੇ ਇਸ ਵਾਰੀ ਫੇਰ ਹੁਣ ਜਿਹੜਾ ਹੈਗਾ ਕੱਲ੍ਹ ਦਿੱਲੀ ਜਾਣ ਦੀ ਜਿਹੜੀ ਕਾਲ ਰੱਖੀ ਗਈ ਹੈ, ਕਿਵੇਂ ਦੇਖਦੇ ਹੋ ਜਿਹੜੀ ਤਮਾਮ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਜਿਹੜੀ ਸਿਕਿਉਰਿਟੀ ਲਾਈ ਗਈ ਹੈ, ਕੀ ਕੀ ਚੀਜ਼ ਤੁਸੀਂ ਨੋਟ ਕੀਤੀ ਇੱਥੇ?
ਬਿਲਕੁਲ ਜੀ, ਕਾਨੂੰਨ ਵਾਪਸ ਹੋਣ ਤੋਂ ਬਾਅਦ ਦਸ ਦੇ ਕਰੀਬ ਉਹ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਜਿਹੜੀ ਨਾਰਾਜ਼ਗੀ ਨਾਰਾਜ਼ਗੀ ਬਰਕਰਾਰ ਹੈ। ਜੇ ਮੈਂ ਗੱਲ ਕਰਾਂ, ਉਹਨਾਂ ਵਿੱਚ ਸਭ ਤੋਂ ਵੱਡਾ ਐਮਐਸਪੀ ਦੀ ਗਰੰਟੀ ਜਿਹੜਾ ਸਿਧਾਂਤ ਹੈ ਤੇ ਖਾਸ ਕਰਕੇ ਲਖਮੀਰਪੁਰ ਖੀਰੀ ਦੇ ਜਿਹੜਾ ਕਾਂਡ ਵਾਪਰਿਆ ਸੀ, ਉਸ ਨੂੰ ਲੈ ਕੇ ਫੇਰ ਕਿਸਾਨਾਂ ਨੇ ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਜਿਹੜਾ ਕਰਨ ਦਾ ਐਲਾਨ ਕੀਤਾ ਸੀ। ਇਸ ਕੂਚ ਦੇ ਚੱਲਦਿਆਂ ਖੱਟੜ ਸਰਕਾਰ ਨੇ ਪਹਿਲਾਂ ਹੀ ਹਰਕਤ ਵਿੱਚ ਆਉਂਦਿਆਂ ਹਰਿਆਣਾ ਤੇ ਪੰਜਾਬ ਦੇ ਨਾਲ ਲੱਗਦੇ ਬਾਰਡਰਾਂ ਦੀ ਗੱਲ ਕਰੀਏ, ਜਿੱਥੇ ਅਸੀਂ ਖੜੇ ਹਾਂ, ਸ਼ੰਭੂ ਬਾਰਡਰ ਹੈ, ਖਨੌਰੀ ਬਾਰਡਰ ਹੈ, ਉਧਰੋਂ ਡੱਬ ਵਾਲੀ ਦੇ ਨਾਲ ਸਰਦੂਲਗੜ੍ਹ ਤੇ ਹੋਰ ਬਹੁਤ ਸਾਰੇ ਪੰਜਾਬ ਦੇ ਛੋਟੇ-ਛੋਟੇ ਜਿਹੜੇ ਰਸਤੇ ਹਰਿਆਣਾ ਤੇ ਪੰਜਾਬ ਨੂੰ ਜੋੜਦੇ ਨੇ, ਉੱਥੇ ਨਾਕਾਬੰਦੀ ਕੀਤੀ ਗਈ। ਤੋਂ ਸ਼ੰਭੂ ਦੀ ਗੱਲ ਤੁਸੀਂ ਕਰਦੇ ਹੋ ਵੀ ਸ਼ੰਭੂ ਪਿਛਲੀ ਵਾਰ ਵੀ ਕਿਸਾਨਾਂ ਨੇ ਇੱਥੋਂ ਹੀ ਕੂਚ ਕੀਤਾ ਸੀ। ਇਸ ਵਾਰ ਹਰਿਆਣਾ ਗੌਰਮੈਂਟ ਵੱਲੋਂ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੀ ਕਿੱਦਾਂ ਵੱਡੇ ਵੱਡੇ ਪੱਥਰ ਦੇ ਬੈਰੀਕੇਡ ਜਿਹੜੇ ਲਾਏ ਗਏ ਨੇ, ਖਾਸ ਕਰਕੇ ਕਿੱਲ ਇੱਕ ਆਪਾਂ ਕਹਿ ਦਈਏ ਵੀ ਟਰੈਕਟਰ ਕੇਲੇ ਨਾਲ ਹੀ ਪੈਂਚਰ ਹੋ ਜਾਂਦਾ। ਮੈਨੂੰ ਲੱਗਦਾ ਵੀ ਵੱਡਾ ਸੂਆ ਸੱਬਲ ਹੈ, ਜੇਕਰ ਚੜਾਉਣ ਦੀ ਕੋਸ਼ਿਸ਼ ਕਰਨਗੇ ਤਾਂ ਟਾਇਰ ਪਾਟਣਗੇ। ਇੱਥੇ ਹੀ ਨਹੀਂ ਬਲਕਿ ਵੀ ਤੁਸੀਂ ਵੇਖ ਰਹੇ ਹੋ ਵੀ ਘੱਗਰ ਨਾਲ ਘੱਗਰ ਦੇ ਨਾਲ ਵੀ ਜਗ੍ਹਾ ਨੂੰ ਜੇਸੀਬੀ ਤਰੀਕੇ ਨਾਲ ਇਸ ਤਰ੍ਹਾਂ ਪੁੱਟ ਦਿੱਤਾ ਵੀ ਜੇਕਰ ਕਿਸਾਨ ਕੋਈ ਵੱਖਰਾ ਰਸਤਾ ਜਾਂ ਬਦਲਵਾਂ ਰੂਟ ਤਿਆਰ ਕਰਦੇ ਨੇ ਤਾਂ ਉੱਥੇ ਵੀ ਅਜਿਹੇ ਟੋਏ ਪੁੱਟ ਦਿੱਤੇ ਨੇ ਵੀ ਕਿਸੇ ਤਰ੍ਹਾਂ ਦੀ ਜੇ ਜੇਸੀਬੀ ਮਸ਼ੀਨ ਵੀ ਕਿਸਾਨ ਲੈ ਕੇ ਆਉਂਦੇ ਨੇ ਤਾਂ ਉਹਨਾਂ ਦੀ ਐਂਟਰੀ ਨਹੀਂ। ਇਸ ਦੇ ਨਾਲ ਹੀ ਕੱਲ ਖੱਟੜ ਸਰਕਾਰ ਨੇ ਬਿਆਨ ਦਿੱਤਾ ਵੀ ਅਸੀਂ ਕਿਸੇ ਵੀ ਵਿਵਸਥਾ, ਕਾਨੂੰਨ ਵਿਵਸਥਾ ਨੂੰ ਭੰਗ ਨਹੀਂ ਹੋਣ ਦੇਵਾਂਗੇ। ਇਸ ਦੇ ਨਾਲ ਪੰਜਾਬ ਦੇ ਵਿੱਚ ਕੱਲ ਖੜਕੇ ਜੀ ਆਏ ਸਨ, ਉਹਨਾਂ ਨੇ ਗੱਲ ਕਹੀ ਸੀ ਵੀ ਕਿਸਾਨ ਵਧਾਈ ਦੇ ਪਾਤਰ ਨੇ, ਵੀ ਜਦੋਂ ਸਾਡੀ ਸਰਕਾਰ ਜੇਕਰ ਦੋ ਹਜ਼ਾਰ ਚੌਵੀ ਸੱਤਾ ਵਿੱਚ ਆਉਂਦੀ ਹੈ ਤਾਂ ਉਹ ਕਿਸਾਨਾਂ ਦੇ ਨਾਲ ਖੜੀ ਹੈ। ਉਧਰੋਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਕਿਹਾ ਵੀ ਮੰਦਭਾਗੀ ਗੱਲ ਹੈ। ਸੋ ਹਰਿਆਣਾ ਵੱਲੋਂ ਪੂਰੇ ਪ੍ਰਬੰਧ ਕਰ ਦਿੱਤੇ ਗਏ ਨੇ। ਕਿਸਾਨ ਜਥੇਬੰਦੀਆਂ ਦੀ ਇੱਕ ਬੈਠਕ ਵੀ ਤੁਸੀਂ ਵੇਖਿਆ ਵੀ ਕੱਲ ਨਿਸ਼ਚਿਤ ਹੋਈ ਸੀ। ਉਧਰੋਂ ਹਰਿਆਣਾ ਦੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਅੰਬਾਲਾ ਦੀ ਜਥੇਬੰਦੀ ਹੈ, ਕੈਥਲ ਦੀ ਹੈ, ਕਰਨਾਲ ਦੀ ਹੈ, ਜੀਂਦ ਦੀ ਹੈ, ਫਤਿਹਾਬਾਦ ਦੀ, ਸਰਸੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਵਾਰ-ਵਾਰ ਉਹਨਾਂ ਦੇ ਬਿਆਨ ਆ ਰਹੇ ਨੇ ਵੀ ਖੱਟੜ ਜਿਹੜੀ ਸਰਕਾਰ ਹੈ ਸਾਨੂੰ ਉਹ ਡਰਾ ਰਹੀ ਹੈ। ਸਾਡੇ ਜਿਹੜੇ ਬੱਚੇ ਨੇ, ਚਾਹੇ ਐਮਬੀਬੀਐਸ ਕਰ ਰਹੇ ਨੇ, ਸਕੂਲਾਂ ਕਾਲਜਾਂ 'ਚ ਪੜ੍ਹ ਰਹੇ ਨੇ, ਉਹਨਾਂ ਦਾ ਕਰੈਕਟਰ ਖਰਾਬ ਕਰਨ ਦੀਆਂ ਧਮਕੀਆਂ ਤੱਕ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਵੀ ਹਰਿਆਣਾ ਤੇ ਪੰਜਾਬ ਦੋਨੋਂ ਭਰਾ ਨੇ, ਜੇਕਰ ਉਹ ਤੇਰਾਂ ਤਰੀਕ ਨੂੰ ਕੂਚ ਕਰਨ ਦੀ ਕੋਸ਼ਿਸ਼ ਕਰਦੇ ਨੇ, ਅਸੀਂ ਵੀ ਉਧਰੋਂ ਉਹ ਪੂਰੇ ਬਲ ਦੇ ਨਾਲ ਉਹਨਾਂ ਦਾ ਸਾਥ ਦੇਵਾਂਗੇ ਤੇ ਉਹਨਾਂ ਨੂੰ ਅਸੀਂ ਐਂਟਰ ਕਰਾ ਕੇ ਰਵਾਂਗੇ, ਚਾਹੇ ਸਰਕਾਰ ਕਿਸ ਤਰ੍ਹਾਂ ਦਾ ਵੀ। ਹਰਿਆਣਾ ਗਵਰਨਮੈਂਟ ਇੱਥੋਂ ਤੱਕ ਵੀ ਉਹਨਾਂ ਨੇ ਕਹਿ ਦਿੱਤਾ, ਹਰਿਆਣਾ ਦੇ ਕਿਸਾਨਾਂ ਨੇ ਚੈਲੰਜ ਕੀਤਾ ਵੀ ਜੇ ਗੋਲੀ ਵੀ ਚੱਲਦੀ ਹੈ ਤਾਂ ਤਾਂ ਵੀ ਅਸੀਂ ਡੈਮੋਕ੍ਰੇਟਿਕ ਤਰੀਕੇ ਦੇ ਨਾਲ ਆਪਣਾ ਵਧਣ ਦੀ ਕੋਸ਼ਿਸ਼ ਕਰਾਂਗੇ।
ਜੀ ਬਿਲਕੁਲ। ਸੋ ਤੁਹਾਨੂੰ ਹੋਰ ਦੱਸ ਦਈਏ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਮਾਹੌਲ ਹੈਗਾ, ਕਿਉਂਕਿ ਬਹੁਤ ਸਾਰੇ ਗਿਣਤੀ ਦੇ ਵਿੱਚ ਜਿਹੜੀ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈਗੀ ਹੈ ਬਾਰਡਰ ਤੇ। ਤੇ ਕੱਲ ਹੰਝੂ ਗੈਸ ਜਿਹੜੀ ਸੀਗੀ ਉਹਦੀ ਪ੍ਰੈਕਟਿਸ ਵੀ ਕੀਤੀ ਗਈ। ਇੱਥੇ ਜਿਹੜੀ ਫੋਰਸ ਤੈਨਾਤ ਹੈ ਕਿ ਅਗਰ ਕਿਸਾਨਾਂ ਨੂੰ ਰੋਕਣ ਦੇ ਲਈ ਕੁਝ ਵੀ ਕਰਨਾ ਪੈਂਦਾ, ਚਾਹੇ ਉਹ ਪਾਣੀ ਦੀਆਂ ਬੁਛਾੜਾਂ ਛੱਡਣੀਆਂ ਪੈਣ, ਹੰਝੂ ਗੈਸ ਦੇ ਗੋਲੇ ਛੱਡਣੇ ਪੈਣ, ਤਾਂ ਉਸ ਕੇਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਟੈਕਲ ਕਰਨਾ। ਤੇ ਨਾਲ ਹੀ ਜਿਵੇਂ ਕਿ ਦੱਸ ਵੀ ਰਹੇ ਸੀਗੇ ਮੇਰੇ ਸਾਥੀ, ਸਭ ਤੋਂ ਪਹਿਲਾਂ ਜਿਹੜੀਆਂ ਸੂਲਾਂ ਨੇ ਜਿਹੜੀਆਂ ਉਹ ਇੱਥੇ ਵਿਛਾ ਦਿੱਤੀਆਂ ਗਈਆਂ ਨੇ ਤਾਂ ਜੋ ਟਾਇਰ ਜਿਹੜੇ ਆ ਇਹ ਇਸ ਦੇ ਨਾਲ ਟਕਰਾਉਂਦੇ ਜਿਹੜੇ ਪੈਂਚਰ ਹੋ ਜਾਣ। ਤੇ ਉਸ ਤੋਂ ਬਾਅਦ ਜੇ ਅੱਗੇ ਦੀ ਗੱਲ ਕਰੀਏ ਤਾਂ ਬਹੁਤ ਜਿਹੜੇ ਸਟਰੋਂਗ ਜਿਹੜੇ ਨੇ, ਮਜ਼ਬੂਤ ਜਿਹੜੇ ਨੇ ਪੱਥਰ ਨੇ, ਬੋਲਡਰਸ ਨੇ, ਉਹ ਰੱਖੇ ਗਏ ਨੇ। ਜੇਸੀਬੀ ਲਗਾਤਾਰ ਜਿਹੜੀ ਹੈ ਉਹ ਇਹਨਾਂ ਬੋਲਡਰਸ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਾ ਰਹੀ ਹੈਗੀ, ਇੱਕ ਥਾਂ ਤੇ ਲਾਈਨ ਅਪ ਕਰ ਰਹੀ ਹੈ। ਤੇ ਕੰਡੀਲੀਆਂ ਜਿਹੜੀਆਂ ਤਾਰਾਂ ਨੇ ਉਹ ਥਾਂ ਥਾਂ ਤੇ ਲਾਈਆਂ ਹੋਈਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਲੈਵਲ ਦੀ ਜਿਹੜੀ ਸਿਕਿਉਰਿਟੀ ਆ ਉਹ ਇੱਥੇ ਬੀਫਡ ਅਪ ਕੀਤੀ ਗਈ ਹੈ। ਤੇ ਹੋਰ ਪੋਜੀਸ਼ਨ ਦੀ ਵੀ ਜੇ ਆਪਾਂ ਗੱਲ ਕਰੀਏ ਤਾਂ ਸੱਤ ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹਰਿਆਣੇ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਇੱਕ ਸੌ ਚੁਤਾਲੀ ਹੈ ਜਿਹੜੀ ਦਫਾ ਉਹ ਲੱਗੀ ਹੋਈ ਹੈ ਤੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਵੀ ਦਫਾ ਇੱਕ ਸੌ ਚੁਤਾਲੀ ਜਿਹੜੀ ਹੈ ਲਾਗੂ ਕੀਤੀ ਗਈ ਹੈ। ਤੇ ਹੁਣ ਤੇਰਾਂ ਤਰੀਕ ਯਾਨੀ ਕਿ ਕੱਲ੍ਹ ਨੂੰ ਕਿਸਾਨ ਇੱਥੇ ਪਹੁੰਚਣਗੇ ਤੇ ਉਸ ਤੋਂ ਬਾਅਦ ਦੀ ਕੀ ਤਸਵੀਰ ਹੋਊਗੀ। ਪਰ ਇੱਕ ਉਸ ਤੋਂ ਪਹਿਲਾਂ ਜਿਹੜੀ ਅੱਜ ਸ਼ਾਮ ਨੂੰ ਚੰਡੀਗੜ੍ਹ ਵਿੱਚ ਮੀਟਿੰਗ ਰੱਖੀ ਗਈ ਹੈ, ਬੜੀ ਅਹਿਮ ਮੀਟਿੰਗ ਹੈ ਕੇਂਦਰ ਸਰਕਾਰ ਵੱਲੋਂ, ਜਿਸ ਤਿੰਨ ਮੰਤਰੀ ਨੇ ਜਿਹੜੇ ਯੂਨੀਅਨ ਮਿਨਿਸਟਰਸ ਨੇ ਉਹ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਨਗੇ। ਉਹਨਾਂ ਨੂੰ ਮੀਟਿੰਗ ਲਈ ਸੱਦਿਆ ਗਿਆ, ਜਿਸ ਦੇ ਵਿੱਚ ਖਾਸ ਤੌਰ ਤੇ ਸਰਵਣ ਸਿੰਘ ਪੰਧੇਰ ਨੇ, ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਨੂੰ ਸੱਦਾ ਦਿੱਤਾ ਗਿਆ। ਪੰਜ ਵਜੇ ਚੰਡੀਗੜ੍ਹ 'ਚ ਸੈਕਟਰ ਛੱਬੀ ਮੀਟਿੰਗ ਹੋਣੀ ਹੈ। ਉਹ ਮੀਟਿੰਗ ਜਿਹੜੀ ਆ ਬੜੀ ਇੰਪੋਰਟੈਂਟ ਕਹੀ ਜਾ ਸਕਦੀ ਹੈ ਕਿ ਉਸ ਦੇ ਵਿੱਚ ਸਰਕਾਰ ਜਿਹੜੀ ਆ ਕਿਸਾਨਾਂ ਨੂੰ ਮਨਾਉਣ ਦੇ ਲਈ ਕਾਮਯਾਬ ਹੁੰਦੀ ਹੈ ਜਾਂ ਜੋ ਪ੍ਰੋਗਰਾਮ ਉਲੀਕਿਆ ਗਿਆ ਉਸੇ ਤਰ੍ਹਾਂ ਦੇ ਨਾਲ ਰਹੂਗਾ। ਸੋ ਇੱਕ ਹੋਰ ਜਿਹੜੀ ਚੀਜ਼ ਦੇਖਣ ਵਾਲੀ ਹੈਗੀ, ਲਗਾਤਾਰ ਸੀਸੀਟੀਵੀ ਕੈਮਰਾਜ਼ ਜਿਹੜੇ ਨੇ ਉਹ ਇੱਥੇ ਇੰਸਟਾਲ ਵੀ ਕਰ ਦਿੱਤੇ ਗਏ ਨੇ ਪੁਲਿਸ ਤੇ ਪੁਲਿਸ ਵੱਲੋਂ, ਤੇ ਉਹ ਪੂਰੀ ਵੀਡੀਓਗ੍ਰਾਫੀ ਦੇ ਲਈ, ਫੋਟੋਗ੍ਰਾਫਸ ਦੇ ਲਈ, ਕਿਉਂਕਿ ਵਾਰ-ਵਾਰ ਵਾਰਨਿੰਗ ਇਹ ਦਿੱਤੀ ਜਾ ਰਹੀ ਹੈਗੀ ਹੈ ਕਿ ਕਿਸਾਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਇਸ ਸੰਘਰਸ਼ ਦੇ ਵਿੱਚ ਜਿਹੜਾ ਹਿੱਸਾ ਨਾ ਲਓ, ਨਹੀਂ ਤੁਹਾਡੇ ਤੇ ਕਾ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਊਗੀ। ਸੋ ਇਹਨਾਂ ਕੈਮਰਾਜ਼ ਦੀ ਮਦਦ ਦੇ ਨਾਲ ਜਿਹੜੇ ਹੈਗੇ ਆ, ਹੋ ਸਕਦਾ ਕਿ ਪੁਲਿਸ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਐਕਸ਼ਨ ਲਵੇ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕੱਲ੍ਹ ਹੋ ਸਕਦੀਆਂ ਨੇ। ਹੋਰ ਚਰਚਾ ਕਰਾਂਗੇ। ਵਿਕਰਮ ਜੀ, ਹੋਰ ਕੀ ਤੁਸੀਂ ਕਹਿਣਾ ਚਾਹੋਗੇ, ਕੀ ਦੇਖ ਰਹੇ ਹੋ?
ਬਿਲਕੁਲ ਜੀ, ਤੁਸੀਂ ਵੇਖ ਰਹੇ ਹੋ ਵੀ ਸੀਸੀਟੀਵੀ ਕੈਮਰੇ ਲਗਾ ਦਿੱਤੇ ਗਏ ਨੇ, ਖਾਸ ਕਰਕੇ ਲਾਊਡ ਸਪੀਕਰ ਦੀ ਵਿਵਸਥਾ ਕੀਤੀ ਗਈ ਹੈ। ਜੇਕਰ ਕਿਸਾਨ ਇਕੱਠੇ ਹੁੰਦੇ ਨੇ, ਉਹਨਾਂ ਦੇ ਨਾਲ ਵੇ ਆਫ ਟਾਕ ਜਿਹੜੀ ਗੱਲਬਾਤ ਕੀਤੀ ਜਾ ਸਕੇ, ਕਿਸੇ ਤਰ੍ਹਾਂ ਦੀ ਹਰਕਤ ਤੋਂ। ਅੰਮ੍ਰਿਤਸਰ ਜਥੇਬੰਦੀ ਨਾਲ ਸਵੇਰੇ ਹੀ ਮੇਰੀ ਗੱਲ ਹੋਈ ਸੀ ਤੇ ਮਾਝੇ ਦੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਆਪਣਾ ਰਾਸ਼ਨ ਟਰਾਲੀਆਂ ਲੈ ਕੇ ਚੱਲ ਚੁੱਕੀਆਂ ਨੇ। ਮੈਨੂੰ ਲੱਗਦਾ ਵੀ ਅੱਜ ਸ਼ਾਮ ਨੂੰ ਛੇ ਜਾਂ ਸੱਤ ਵਜੇ ਫਤਿਹਗੜ੍ਹ ਸਾਹਿਬ ਉਹ ਜਥੇਬੰਦੀਆਂ ਪਹੁੰਚ ਜਾਣਗੀਆਂ, ਹੋ ਸਕਦਾ ਵੀ ਰਾਤ ਨੂੰ ਇੱਥੇ ਪਹੁੰਚਣ। ਸੋ ਅਗਲੀ ਜਿਹੜੀ ਨੀਤੀ ਹੈ ਉਹਦੇ ਵਿੱਚ ਦੇਖਦੇ ਹਾਂ ਵੀ ਜਿਹੜੇ ਕਿੰਨੇ ਕਿਸਾਨ ਜਿਹੜੀ ਜਥੇਬੰਦੀਆਂ ਇੱਥੇ ਪਹੁੰਚਦੀਆਂ ਨੇ। ਜੇ ਹੁਣ ਹੁਣੇ ਹੁਣੇ ਜਿਹੜੀ ਅਪਡੇਟ ਮੇਰੇ ਕੋਲ ਆਈ ਹੈ ਵੀ ਜਿਹੜਾ ਨਵਾਂ ਕੋ ਸਾਡਾ ਸਮਾਣਾ ਦੇ ਨਾਲ ਬਾਰਡਰ ਹੈ ਉਹਨੂੰ ਵੀ ਸੀਲ ਕਰ ਦਿੱਤਾ ਗਿਆ ਤੇ ਹੋਰ ਜਿਹੜੇ ਛੋਟੇ ਬਾਰਡਰ ਨੇ ਦੇਵੀ ਗੇਟ ਦੇ ਨਾਲ ਨਾਲ ਜਿੱਥੇ ਜਿੱਥੇ ਕੋਸ਼ਿਸ਼ ਵੀ ਇਹੋ ਜਿਹੇ ਡੇਰੇ ਵੀ ਨੇ ਜਿੱਥੇ ਕਿਸਾਨ ਟਰੈਕਟਰ ਖੇਤਾਂ ਵਿੱਚੋਂ ਵੀ ਲੰਘਾ ਸਕਦੇ ਨੇ, ਉਹਨਾਂ ਖੇਤਾਂ ਦੇ ਵਿੱਚ ਵੀ ਵਾੜ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਬਾਰਡਰ ਤੇ ਕੀਤੀ ਜਾ ਰਹੀ ਹੈ।
ਅੱਛਾ, ਹੋਰ ਇਹ ਤਾਂ ਗੱਲ ਹੋ ਗਈ ਕਿਸਾਨਾਂ ਨੂੰ ਰੋਕਣ ਦੀ, ਕਿਸਾਨਾਂ ਦੇ ਰਾਹ ਕਿਸ ਤਰ੍ਹਾਂ ਬਣਨਗੇ। ਦੂਜੇ ਪਾਸੇ ਆਪਾਂ ਆਮ ਪਬਲਿਕ ਦੀ ਗੱਲ ਕਰੀਏ, ਤੁਸੀਂ ਮੇਰੇ ਖਿਆਲ ਕੱਲ੍ਹ ਹਰਿਆਣਾ ਤੋਂ ਟਰੈਵਲ ਕਰਕੇ ਵੀ ਆਏ ਹੋ। ਆਮ ਲੋਕ ਨੇ ਜਿਹੜੇ ਰੋਜ਼ ਕੰਮ ਕਰਨ ਲਈ ਜਾਂਦੇ ਨੇ, ਕਿਉਂਕਿ ਵਾਹ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ, ਉਹ ਉਹ ਅਟੈਂਡ ਕਰਨ ਜਾਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਨੇ?
ਬਿਲਕੁਲ ਜੀ, ਮੁਸ਼ਕਲਾਂ ਦੀ ਗੱਲ ਕਰੀਏ ਪੂਰੇ ਪੰਜਾਬ ਦੇ ਜਿਹੜੇ ਬਾਰਡਰ ਨੇ, ਜੇ ਗੱਲ ਕਰਾਂ ਡੱਬ ਵਾਲੀ ਬਾਰਡਰ ਹੈ, ਇਸ ਦੇ ਨਾਲ ਹੀ ਖਨੌਰੀ ਬਾਰਡਰ ਹੈ, ਕਿਉਂਕਿ ਸਾਰੇ ਜਿਹੜੇ ਬਾਰਡਰ ਨੇ ਦਿੱਲੀ ਨੂੰ ਜਾ ਜੋੜਦੇ ਨੇ। ਜੇ ਉੱਧਰ ਮੈਂ ਮਾਲਵਾ ਸੈਕਟਰ ਦੀ ਗੱਲ ਕਰੀਏ ਵੀ ਸਾਰਾ ਜਿਹੜਾ ਮਾਲਵਾ ਸੈਕਟਰ ਹੈ ਉਹ ਖਨੌਰੀ ਵੱਲ ਨੂੰ ਕੂਚ ਕਰਦਾ। ਜੇ ਇੱਧਰੋਂ ਗੱਲ ਕਰੀਏ ਅੰਮ੍ਰਿਤਸਰ ਹਾਈਵੇ ਤੇ ਬਹੁਤ ਸਾਰੇ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਵਿੱਚ ਤੁਸੀਂ ਵੇਖੋ ਵੀ ਟਰਾਂਸਪੋਰਟ ਜਿਹੜੀ ਖਾਸ ਕਰਕੇ ਚਾਹੇ ਉਹ ਗੁਜਰਾਤ ਤੋਂ ਟਰਾਂਸਪੋਰਟ ਹੈ, ਸਾਰੀ ਟਰਾਂਸਪੋਰਟ ਇਸ ਰੋਡ ਦੇ ਉੱਪਰ ਰੁਕੀ ਪਈ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਬਿਜ਼ਨਸਮੈਨ ਨੇ, ਵਪਾਰੀ ਦਿੱਲੀ ਨੂੰ ਵਪਾਰ ਕਰਦੇ ਨੇ, ਉਹਨਾਂ ਲਈ ਰੁਕਾਵਟਾਂ ਖੜੀਆਂ ਨੇ। ਖਾਸ ਕਰਕੇ ਜਿਹੜੇ ਯਾਤਰੀ ਨੇ ਤੇ ਖਾਸ ਕਰਕੇ ਉਹ ਜਿਨ੍ਹਾਂ ਨੇ ਖਾਸ ਕਰਕੇ ਵਿਦੇਸ਼ਾਂ ਵਿੱਚ ਪੜ੍ਹਾਈ ਲਈ ਕੂਚ ਕਰਨ ਲਈ ਜਾਣਾ ਹੈ ਜਾਂ ਐਨ ਆਰ ਆਈ ਜਿਹੜੇ ਬਾਹਰੋਂ ਆ ਰਹੇ ਨੇ, ਉਹਨਾਂ ਨੂੰ ਵੀ ਔਖਿਆਈਆਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਖਾਸ ਕਰਕੇ ਜਿਹੜੀ ਟ੍ਰੈਫਿਕ ਵਿਵਸਥਾ ਦੀ ਗੱਲ ਕਰਾਂ ਤੇ ਰਾਜਪੁਰਾ ਦੇ ਵਿੱਚ ਟ੍ਰੈਫਿਕ ਦੀ ਵਿਵਸਥਾ ਦਾ ਬੁਰਾ ਹਾਲ ਹੈ। ਚੰਡੀਗੜ੍ਹ ਤੋਂ ਲੈ ਕੇ ਪਟਿਆਲਾ, ਚਾਹੇ ਚਾਹੇ ਬਠਿੰਡਾ, ਗੰਗਾਨਗਰ, ਕਿਤੇ ਵੀ ਨਿਕਲਣਾ ਤਾਂ ਮੈਨੂੰ ਲੱਗਦਾ ਵੀ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਤੇ ਜਿਹੜੇ ਜਾਮ ਨੇ ਉਹ ਟ੍ਰੈਫਿਕ ਦੇ ਬਦਲਵੇਂ ਰੂਟਾਂ ਨਾਲ ਵੀ ਲੱਗ ਚੁੱਕੇ ਨੇ।
ਠੀਕ ਹੈ, ਠੀਕ ਹੈ ਜੀ। ਸੋ ਇਹ ਤੁਹਾਨੂੰ ਅਪਡੇਟ ਅਸੀਂ ਅੱਜ ਦੀ ਦਿੱਤੀ ਹੈਗੀ ਹੈ, ਮੌਜੂਦਾ ਹਾਲਾਤ ਕੀ ਨੇ। ਅੱਜ ਯਾਨੀ ਕਿ ਇੱਕ ਦਿਨ ਪਹਿਲਾਂ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਸੀ ਤੇਰਾਂ ਦਾ, ਅੱਜ ਬਾਰਾਂ ਤਰੀਕ ਹੈ ਤੇ ਅੱਜ ਦੁਪਹਿਰ ਤੱਕ ਦੀ ਜਿਹੜੀ ਤਸਵੀਰ ਹੈ ਉਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਕਿ ਇਸ ਤਰ੍ਹਾਂ ਦਾ ਇੱਥੇ ਮੌਕੇ ਤੇ ਮਾਹੌਲ ਹੈਗਾ। ਕਿਸਾਨਾਂ ਨੇ ਚਾਲੇ ਪਾ ਦਿੱਤੇ ਨੇ ਵੱਖ-ਵੱਖ ਥਾਵਾਂ ਤੋਂ, ਜਿਵੇਂ ਕਿ ਮੇਰੇ ਸਾਥੀ ਦੱਸ ਰਹੇ ਸੀਗੇ ਜਿਹੜੇ ਮਾਝੇ ਦੇ ਕਿਸਾਨ ਨੇ ਉਹ ਅੰਮ੍ਰਿਤਸਰ, ਬਿਆਸ ਵੱਖ-ਵੱਖ ਥਾਵਾਂ ਤੋਂ ਉੱਥੋਂ ਆਲਰੇਡੀ ਚੱਲ ਪਏ ਨੇ, ਉੱਥੋਂ ਵਿਜ਼ੂਅਲਸ ਜਿਹੜੇ ਨੇ ਉਹਨਾਂ ਦੇ ਉਹ ਆ ਰਹੇ ਨੇ, ਪਰ ਅਜੇ Shambhu Border ਤੇ ਜਿਹੜੇ ਹੈਗੇ ਕੋਈ ਇੱਥੇ ਨਹੀਂ ਪਹੁੰਚਿਆ। ਸੋ ਅੱਜ ਸ਼ਾਮ ਤੱਕ ਪਹੁੰਚਦੇ ਨੇ, ਕੱਲ੍ਹ ਸਵੇਰ ਤੱਕ ਪਹੁੰਚਦੇ ਨੇ, ਉਹ ਅੱਗੇ ਪਤਾ ਲੱਗੂਗਾ ਤੇ ਉਸ ਤੋਂ ਪਹਿਲਾਂ ਵੀ ਮੀਟਿੰਗ ਦੇ ਵਿੱਚ ਕੀ ਕੁਝ ਹੁੰਦਾ ਉਹ ਸਾਰੀਆਂ ਚੀਜ਼ਾਂ ਦੇ ਇਹ ਜਿਹੜੀ ਹੈ ਚੀਜ਼ ਡਿਪੈਂਡ ਕਰੂਗੀ। ਫਿਲਹਾਲ ਇਹ ਜਿਹੜਾ ਤੁਹਾਨੂੰ ਮਾਹੌਲ ਅਸੀਂ ਦਿਖਾਇਆ, ਇਸ ਤੋਂ ਬਾਅਦ ਅਗਲੀ ਤਸਵੀਰ ਕੀ ਰਹੂਗੀ ਉਹ ਵੀ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀ ਕਰਦੇ ਰਵਾਂਗੇ। ਜੁੜੇ ਰਹੋ babushahi ਦੇ ਨਾਲ। ਮੇਰੇ ਸਹਿਯੋਗੀ ਬਿਕਰਮਜੀਤ ਸਿੰਘ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.